हाँ जी, हाँ जी। नहीं, मेरे अभी है, लेकिन अभी मैं आपको इन्फॉर्म करूंगा सबको, ठीक है? हाँ, लेकिन ऐसा ना कि
ਇੱਕ ਮਿੰਟ ਭਾਈ।
ਪਿੱਛੇ ਆਓ ਜਰਾ ਵੀਰ।
ਬਾਈਟ ਕਰ ਲਾ ਮਣੀ।
ਰਾਹਿਲ, ਬਾਈਟ ਨਹੀਂ ਕਰਨੀ? ਕਰ ਲਓ ਜੀ,
ਬਾਈਟ ਕਰ ਲਓ।
ਬਣਿਆ 8 ਵਜੇ ਫੋਨ ਕੀਤਾ ਉੱਥੇ ਬੱਕੇ ਨੇ ਦੀਨਾ ਨਗਰ।
ਕੀ ਭਾਜੀ, ਛੱਡ ਤੂੰ ਛੱਡ। ਕੀ ਭਾਜੀ, ਕੀ ਪ੍ਰਸ਼ਾਸਨ ਵੱਲੋਂ ਉਪਰਾਲਾ ਕੀਤਾ?
ਪ੍ਰਸ਼ਾਸਨ ਵੱਲੋਂ ਕੋਈ ਉਪਰਾਲਾ ਨਹੀਂ ਹੋਇਆ। 112 ਦੇ ਦੀਨਾ ਨਗਰ ਐਸਡੀਐਮ ਦੀਨਾ
ਕੀ ਨਾਮ ਬੱਚੇ ਦਾ, ਕਦੋਂ?
ਹਾਂਜੀ ਸਰ, ਮੇਰਾ ਨਾਮ ਮੰਜੂ ਹੈ, ਮੈਂ ਤਾਲਪੁਰ ਪੰਡੋਰੀ ਤੋਂ ਹਾਂ। ਮੇਰੀ ਬੇਟੀ 6th class 'ਚ ਇੱਥੇ ਪੜ੍ਹਦੀ ਹੈ ਸਟਾਈਲਾ। ਤੇ ਅੱਜ ਆਪਾਂ ਕੱਲ ਦਾ ਹੀ ਸਰ ਬਹੁਤ ਫੋਨ ਕਰਨ ਦੇ ਆ ਸਕੂਲ ਦੇ ਵਿੱਚ ਕਿ ਬੱਚੇ ਸਾਰਿਆਂ ਨੂੰ ਛੁੱਟੀਆਂ ਪੈ ਗਈਆਂ ਤੇ ਸਾਡੇ ਬੱਚਿਆਂ ਨੂੰ ਵੀ ਸਰ ਛੁੱਟੀਆਂ ਪਈਆਂ ਜਾਂ ਕਿੱਦਾਂ ਵਾ, ਕੀ ਮਾਹੌਲ ਚਾਲ ਆ, ਪਰ ਕਹਿੰਦੇ ਇਹੀ ਬਸ ਕਹਿੰਦੇ ਕਿ ਬੱਚੇ ਠੀਕ ਆ ਤੁਹਾਡੇ, ਬਿਲਕੁਲ ਠੀਕ ਆ। ਹੁਣ ਸਵੇਰ 6 ਵਜੇ ਦਾ ਪਾਣੀ ਇੱਥੇ ਕਾਫੀ ਰਾਤ ਦਾ ਆ ਚੁੱਕਿਆ ਵਾ, ਬੱਚੇ ਸਾਡੇ ਫਸੇ ਹੋਏ ਆ, ਪਰ ਸਾਨੂੰ ਕੋਈ ਵੀ ਹੈਲਪ ਨਹੀਂ ਮਿਲ ਰਹੀ ਇੱਥੋਂ। ਅਸੀਂ ਪਿੰਡ ਦੇ ਬਾਹਰ ਖੜੇ ਆ ਲੱਖੋਵਾਲ ਵਾਲੀ ਸਾਈਡ, ਪਰ ਕੋਈ ਹੈਲਪ ਨਹੀਂ ਮਿਲਣ ਦੀ। ਹੁਣ ਪ੍ਰਸ਼ਾਸਨ ਨੂੰ ਸਾਡੀ ਗੱਲ ਇਹੀ ਬੇਨਤੀ ਹੈ ਸਾਡੀ ਕਿ ਜਲਦ ਤੋਂ ਜਲਦ ਸਾਡੇ ਬੱਚੇ ਬਾਹਰ ਆਣ।
ਬੱਚੇ ਨਾਲ ਗੱਲਬਾਤ ਹੋਈ ਆ?
ਕੋਈ ਬੱਚੇ ਨਾਲ ਗੱਲਬਾਤ ਕੋਈ ਨਹੀਂ ਹੋਈ ਹੈਗੀ।
ਹੁਣ ਕਿੱਥੇ ਬੱਚੇ, ਦੂਜੀ ਬਿਲਡਿੰਗ 'ਚ ਬੈਠੇ, ਕਿੱਥੇ ਬੈਠੇ ਨੇ?
ਸਾਨੂੰ ਤੇ ਇਹੀ ਕਿਹਾ ਗਿਆ ਕਿ ਦੂਸਰੀ ਬਿਲਡਿੰਗ 'ਚ ਹੈ ਬੱਚੇ ਨੇ, ਕਿਉਂਕਿ ਨੀਚੇ ਵਾਲੀ ਬਿਲਡਿੰਗ ਤੇ ਪੂਰੀ ਪਾਣੀ ਨਾਲ ਭਰੀ ਹੋਈ ਆ।
ਤੇ ਕੀ ਨਾਮ ਹੈ, ਕੀ ਹੋਇਆ ਸਾਰਾ?
ਸਰ, ਮੇਰਾ ਨਾਮ ਅਮਨਦੀਪ ਕੌਰ ਹੈ, ਮੇਰੇ ਬੱਚੇ ਦਾ ਨਾਮ ਅਭਿਜੀਤ ਹੈ। 6th class ਵਿੱਚ ਐਸੇ ਸਾਲ ਹੀ ਉਹ ਆਇਆ ਹੈ ਤੇ ਪਰ ਆ ਹੁਣ ਜਿਹੜਾ ਮੌਸਮ ਖਰਾਬ ਹੋਣ ਕਰਕੇ ਬੱਚੇ ਸਾਡੇ ਉੱਥੇ ਫਸੇ ਹੋਏ ਆ ਸਕੂਲ ਦੇ ਵਿੱਚ, ਜਵਾਹਰ ਨਵੋਦਿਆ ਵਿਦਿਆਲੇ ਦੇ ਵਿੱਚ, ਤੇ ਅਜੇ ਤੱਕ ਸਾਡੇ ਬੱਚੇ ਬਾਹਰ ਨਹੀਂ ਆਏ, ਉੱਥੇ ਹੀ ਫਸੇ ਪਏ ਨੇ। ਨਾ ਕੋਈ ਪ੍ਰਸ਼ਾਸਨ, ਨਾ ਕੋਈ ਮੀਡੀਆ ਉੱਥੇ ਕੁਛ ਨਹੀਂ ਪਹੁੰਚਿਆ। ਹੁਣ ਤੁਸੀਂ ਚਲੋ ਆਏ ਹੋ ਤੇ ਸ਼ਾਇਦ ਕੋਈ ਸੁਣਵਾਈ ਹੋ ਜੇ, ਪਰ ਸਾਡੇ ਬੱਚੇ ਉੱਥੇ ਸੇਫ ਨਹੀਂ ਹੈਗੇ। ਜੇ ਸਕੂਲ ਵਿੱਚ ਫੋਨ ਕਰਦੇ ਆ ਤਾਂ ਕੋਈ ਫੋਨ ਹੀ ਨਹੀਂ ਚੁੱਕਦਾ। ਅੱਗੋਂ ਕਹਿੰਦੇ ਆ ਕਿ ਤੁਹਾਡੇ ਬੱਚੇ ਸੇਫ ਨੇ, ਕੋਈ ਨਾ, ਉੱਪਰਲੀ ਰੂਮ 'ਚ ਚੜਾਏ ਹੋਏ। ਬੱਚੇ ਥੱਲੜੀ ਰੂਮ ਦੇ ਵਿੱਚ ਉੱਪਰ ਚੜਾ ਤੇ ਦਿੱਤੇ ਆ, ਪਰ ਜੇ ਬਿਲਡਿੰਗ ਨੂੰ ਕੁਛ ਨੁਕਸਾਨ ਪਹੁੰਚ ਜੇ ਤਾਂ ਫਿਰ ਬੱਚਿਆਂ ਦਾ ਕੌਣ ਜ਼ਿੰਮੇਵਾਰ ਹੈ?
ਪਰ 30 ਤੱਕ ਛੁੱਟੀਆਂ ਕਰ ਦਿੱਤੀਆਂ ਗਈਆਂ ਸਰਕਾਰ ਨੇ।
ਨਹੀਂ ਸਰ, ਇਹਨਾਂ ਨੇ ਕੋਈ ਛੁੱਟੀ ਨਹੀਂ ਕੀਤੀ। ਸਾਰੇ ਪੰਜਾਬ ਦੇ ਵਿੱਚ ਸਕੂਲ ਦੇ ਵਿੱਚ ਛੁੱਟੀਆਂ ਨੇ, 30 ਤੱਕ ਛੁੱਟੀਆਂ ਹੋਈਆਂ ਪਈਆਂ ਨੇ। 3 ਦਿਨ ਹੋ ਗਏ ਆ, ਨਿਊਜ਼ ਆ ਰਹੀ ਆ ਕਿ ਤੇ ਸਕੂਲ ਦੇ ਵਿੱਚ ਛੁੱਟੀਆਂ ਨੇ, ਛੁੱਟੀਆਂ ਨੇ। ਅਸੀਂ ਇਹਨਾਂ ਨੂੰ ਫੋਨ ਕੀਤੇ ਕਿ ਸਰ, ਸਾਰੇ ਪੰਜਾਬ ਦੇ ਵਿੱਚ ਛੁੱਟੀਆਂ ਹੋ ਗਈਆਂ ਨੇ, ਸਾਰੇ ਸਕੂਲ ਬੰਦ ਹੈ, ਕਿ ਸਾਡੇ ਬੱਚਿਆਂ ਨੂੰ ਕਿਉਂ ਨਹੀਂ ਛੁੱਟੀਆਂ ਹੋਈਆਂ? ਸਾਨੂੰ ਜੀ, ਸੈਂਟਰ ਸਰਕਾਰ ਵੱਲੋਂ ਸਾਨੂੰ ਕੋਈ ਆਰਡਰ ਨਹੀਂ ਆਇਆ ਜੇ ਸਰ ਆਪਾਂ ਸਕੂਲ ਨਹੀਂ ਬੰਦ ਕਰ ਸਕਦੇ, ਨਾ ਹੀ ਤੁਸੀਂ ਬੱਚੇ ਲੀਵ ਤੇ ਲੈ ਕੇ ਜਾ ਸਕਦੇ ਹੋ।
ਹੁਣ ਕੀ ਮੰਗ ਕਰਦੇ ਹੋ?
ਹੁਣ ਸਾਡੀ ਇਹੀ ਮੰਗ ਹੈ ਕਿ ਸਾਡੇ ਬੱਚੇ ਜਲਦ ਤੋਂ ਜਲਦ ਸਾਡੇ ਬੱਚੇ ਸਾਡੇ ਕੋਲ ਹੋਣੇ ਚਾਹੀਦੇ, ਸੇਫ ਉਹ ਵੀ।
ਆਪਣਾ ਬੱਚੇ ਦਾ ਕੀ ਨਾਮ ਆ ਤੇ ਕਿੰਨੀ ਚ ਪੜਦਾ?
ਹਾਂਜੀ ਸਰ, ਮੇਰਾ ਨਾਮ ਸੰਧਿਆ, ਮੈਂ ਤਾਲਪੁਰ ਪੰਡੋਰੀ ਤੋਂ ਹਾਂ। ਮੇਰਾ ਬੇਟਾ ਮੌਲਿਕ ਸ਼ਰਮਾ ਇੱਥੇ 6th class 'ਚ ਹੈ ਤੇ ਕੱਲ ਵੀ ਫੋਨ ਕੀਤੇ ਸੀ ਤੇ ਸਰ ਬੋਲਦੇ ਸੇਫ ਹੈ, ਸਭ ਕੁਝ ਸੇਫ ਹੈ, ਕੋਈ ਗੱਲ ਨਹੀਂ। ਕੱਲ ਸ਼ਾਮ ਨੂੰ ਮੈਂ ਕਿਹਾ ਸੀ 7 ਵਜੇ ਕਿ ਸਰ ਮੈਂ ਲੈ ਜਾਂਦੀ ਆਣ ਕੇ, ਤੇ ਸਰ ਨੇ ਨਹੀਂ ਭੇਜਿਆ। ਕੱਲ ਵੀ ਇਹਨਾਂ ਦਾ ਸਕੂਲ ਲੱਗਾ ਹੋਇਆ ਸੀ, ਜਦੋਂ ਕਿ ਸਾਰੇ ਛੁੱਟੀਆਂ ਪਈਆਂ ਹੋਈਆਂ ਨੇ। ਕੱਲ ਵੀ ਇਹਨਾਂ ਨੇ ਕਲਾਸਿਸ ਲਗਾਈਆਂ ਨੇ, ਸ਼ਾਮ ਨੂੰ ਇਹਨਾਂ ਦਾ ਰਿਮੀਡੀਅਲ ਲੱਗਦੀ, ਟਿਊਸ਼ਨ ਲੱਗਦੀ ਆ, ਉਹ ਵੀ ਲੱਗੀ ਇਹਨਾਂ ਦੀ ਸ਼ਾਮ ਨੂੰ। ਤੇ ਬਾਕੀ ਮੈਂ ਅੱਜ ਮਾਰਨਿੰਗ ਫੋਨ ਕੀਤਾ ਹੈ ਤੇ ਬੋਲ ਰਹੇ ਥੇ ਨਹੀਂ ਬੱਚੇ ਸੇਫ ਆ, ਉੱਪਰ ਵਾਲੇ ਡੋਮ ਚ ਕਰਤੇ, ਥੱਲੇ ਵਾਲੇ ਡੋਮ ਚ ਪਾਣੀ ਹੈ। ਪ੍ਰਿੰਸੀਪਲ ਸਰ ਨੂੰ ਫੋਨ ਕੀਤਾ ਸੀ, ਉਹ ਕਹਿੰਦੇ ਜੀ ਸਾਨੂੰ ਉੱਪਰ ਤੋਂ ਹੀ ਆਰਡਰ ਨਹੀਂ ਆਏ, ਅਸੀਂ ਤੁਹਾਡੇ ਬੱਚੇ ਕਿੱਦਾਂ ਭੇਜ ਦਿੰਦੇ। ਤੇ ਹੁਣ ਕੋਈ ਫੋਨ ਨਹੀਂ ਚੁੱਕ ਰਿਹਾ, ਫੋਨ ਸਵਿਚ ਆਫ ਆ ਰਿਹਾ।
ਅਧਿਕਾਰੀ ਕੀ ਕਹਿੰਦੇ, ਭਗਵੰਤ ਮਾਨ ਆ ਰਿਹਾ?
ਹਾਂਜੀ, ਉਹ ਕਹਿੰਦੇ ਆ ਕਿ ਭਗਵੰਤ ਮਾਨ ਆ ਰਹੇ ਆ ਤੇ ਜ਼ਿਆਦਾ ਉੱਧਰ ਡਿਊਟੀਆਂ ਲੱਗੀਆਂ ਹੋਈਆਂ ਨੇ, ਕਰਾਂਗੇ ਇਹਨਾਂ ਨੂੰ ਵੀ ਕਰਾਂਗੇ, ਪਹਿਲੇ ਉੱਧਰ ਦੇਖ ਲਈਏ। ਸਾਡੀ ਕੋਈ ਸੁਣਵਾਈ ਨਹੀਂ। ਅਸੀਂ ਚਾਹੁੰਦੇ ਕਿ ਸਾਡੇ ਬੱਚੇ ਨੂੰ ਸੇਫਲੀ ਅੰਦਰੋਂ ਬਾਹਰ ਕੱਢਿਆ ਜਾਏ।
ਆਰਿਅਨ, ਮੈਂ 9th B class 'ਚ ਹਾਂ ਤੇ ਮੈਂ ਸੀਨੀਅਰ ਬੱਚਾ ਸਦਨ ਤੋਂ।
ਹਾਂਜੀ, ਉਹਨੀ ਕੀ ਬਾਈਟ ਕਰ ਰਹਾ ਵਹੀਂ ਪਰ
ਤੇ ਸਾਡੇ ਸਕੂਲ 'ਚ ਇੰਨਾ ਇੰਨਾ ਪਾਣੀ ਹੈ, ਬਸ ਉਹ ਸਵੇਰ ਤੋਂ ਸ਼ੁਰੂ ਆ, ਸਵੇਰੇ ਥੋੜਾ ਹੀ, ਹੁਣ ਵੱਧ ਗਿਆ ਦਾ ਆ।
थोड़ी देर रुको, मैं बाइट कर रहा हूँ बच्चों मैं वही बाइट पे हूँ।
ਤੇ ਬਸ ਤੇ ਹੁਣ ਬੱਚੇ ਤੇ ਹੋਣੇ 550
ਕਿੰਨੇ ਬੱਚੇ ਫਸੇ ਉੱਥੇ?
अरे बाइट छोड़
ਬੱਚੇ।
ਤੁਹਾਨੂੰ ਕੌਣ ਲੈ ਕੇ ਆਇਆ?
दूँ, एक बच्चा बाहर निकल आया।
ਸਾਨੂੰ ਤੇ ਸਾਡੇ ਘਰ ਦੇ ਲੈ ਕੇ ਆਏ।
ਕਿੱਦਾਂ ਲੈ ਕੇ ਆਏ?
दो दो मिनट रुकिए, सिर्फ 2 मिनट।
ਹਿੰਮਤ ਕਰਕੇ ਨਹੀਂ, ਉੱਦਾਂ ਹੀ ਪੈਦਲ ਲੈ ਕੇ ਆਏ, ਆਪਾਂ ਤੇ ਪੈਦਲ ਆਏ ਹਾਂ।
ਪਾਣੀ ਕਿੰਨਾ ਕੁ ਵਾ?
ਪਾਣੀ ਤੇ ਇੰਨਾ ਇੰਨਾ 4-4 ਫੁੱਟ ਸੜਕ ਤੇ ਹੀ
ਚਰਚ। ਹਾਂਜੀ।
ਕਿੰਨੇ ਬੱਚੇ ਜੇ ਉੱਥੇ ਹੈਗੇ ਨੇ?
ਆ।
ਉੱਥੇ 350 ਜੀ, 350 ਜਾਂ 400।
ਹੁਣ 450 ਕੋ ਬੱਚੇ ਹੋਣੇ ਆ ਹੁਣ ਸਾਡੇ ਆਉਣ ਤੋਂ ਬਾਅਦ ਆ ਇੰਨੇ ਕੁ।
ਤੇਰੀ ਵਾਰੀ। ਉਹ ਤੂੰ ਕਿਹੜੀ ਕਲਾਸ ਪੜ੍ਹਦਾ ਸੀ?
ਮੈਂ 9th B.
ਤੇ ਟੀਚਰਾਂ ਛੁੱਟੀ ਨਹੀਂ ਕੀਤੀ ਤੁਹਾਨੂੰ?
ਤੁਸੀਂ ਕਿਹਾ ਨਹੀਂ ਵੀ ਜੇ ਪਾਣੀ ਵੱਧ ਗਿਆ ਛੁੱਟੀ ਕਰ ਦਿਓ ਤੁਹਾਨੂੰ?
ਨਾ ਟੀਚਰ ਨਹੀਂ, ਉਹ ਕੱਲ ਤੱਕ ਤੇ ਨਹੀਂ ਸੀਗਾ ਨਾ ਪਾਣੀ, ਕੱਲ ਤੱਕ ਨਹੀਂ ਸੀਗਾ, ਸਾਨੂੰ ਲੱਗਿਆ ਨਹੀਂ ਆਊਗਾ, ਸਵੇਰੇ ਆਇਆ ਪਾਣੀ। ਤੇ ਹੁਣ ਟੀਚਰਾਂ ਨੇ ਛੁੱਟੀ ਕਰ ਦੇਣੀ, ਸਾਨੂੰ ਟੀਚਰ ਦੀ ਕੋਈ ਗਲਤੀ ਨਹੀਂ ਇਹਦੇ ਵਿੱਚ।
ਚੱਲ ਆਪਾਂ ਤਾਂ।
ਮੈਂ ਨੌਵੀਂ ਬੀ ਦਾ ਤੇ ਜੂਨੀਅਰ ਏ ਦਾ ਛਾਤਰ ਆ।
ਅੱਛਾ,
ਕੀ ਹਾਲਾਤ ਬਣੇ ਉੱਥੇ?
ਉੱਥੇ ਪਾਣੀ ਬੜਾ, ਮਤਲਬ ਕਿ ਹੁਣ ਤੇ 4-4 ਫੁੱਟ ਹੋ ਗਿਆ ਦਾ ਪਾਣੀ। ਪਹਿਲਾਂ ਮਤਲਬ ਕਿ ਹਜੇ ਪੈੜਾਂ ਤੱਕ ਵੀ ਨਹੀਂ ਪਹੁੰਚਦਾ, ਹੁਣ ਯਕਦਮ ਹੋਇਆ ਰਾਤ ਨੂੰ 4:30 ਵਜੇ ਨਾਲ।
ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਉੱਥੇ?
ਤੇ ਕਿੱਦਾਂ
ਨਾ।
ਤੁਹਾਨੂੰ
ਕੋਈ ਨਹੀਂ ਪਹੁੰਚਿਆ ਸਰ।
ਹਾਂਜੀ, ਕੋਈ ਸਾਨੂੰ ਬਾਹਰ ਸਾਡੇ ਘਰ ਦੇ ਲੈ ਕੇ ਆਏ ਆ।
ਕੌਣ ਕੱਢ ਕੇ ਲਿਆ ਪੁੱਤ? ਪ੍ਰਸ਼ਾਸਨ ਵਾਲਾ ਕੋਈ ਨਹੀਂ?
ਸਵੇਰ ਦੇ ਹਨ। ਹਾਂਜੀ।
ਰੋਟੀ ਪਾਣੀ ਖਵਾਇਆ ਤੁਹਾਨੂੰ?
ਹਾਂਜੀ, ਬ੍ਰੈਡ ਜਾਮਨ ਤੇ ਨਾਲ ਚਾਹ ਦਿੱਤੀ।
ਤੇ ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਆਇਆ, ਆਪੇ ਕੱਢ ਕੇ ਲਿਆ ਪੇਰੈਂਟਸ?
ਹਾਂਜੀ।
ਕਦੋਂ ਪਾਣੀ ਵਧਿਆ ਸੀ?
ਇਹ 4:30 ਵਜੇ ਨਾਲ।
ਤੁਸੀਂ ਕਹਿ ਨਹੀਂ ਵੀ ਇਹਨੂੰ ਛੱਡ ਦਿਓ, ਜਾਣ ਦਿਓ ਸਾਨੂੰ?
ਸਾਡੀ ਕਿੱਥੇ ਗਈ?